ਉਹ ਸ਼ਾਂਤ ਹੋ ਜਾਓ, ਸ਼ਾਂਤ। ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹੇ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ।
ਤੇ ਘਰ ਦੀ ਕੁਰਕੀ ਕਰਨ ਆਏ ਬੈਂਕ ਮੁਲਾਜ਼ਮਾਂ ਨੇ ਇੱਕ ਵਿਧਵਾ ਸੱਸ ਅਤੇ ਉਸ ਦੀ ਵਿਧਵਾ ਨੂੰਹ ਨੂੰ ਘਰੋਂ ਬਾਹਰ ਕੱਢ ਕੇ ਕੋਠੀ ਨੂੰ ਸੀਲ ਕਰ ਦਿੱਤਾ ਹੈ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬੈਂਕ ਮੁਲਾਜ਼ਮਾਂ ਵੱਲੋਂ ਦੋ ਵਿਧਵਾ ਔਰਤਾਂ ਨੂੰ ਕੋਠੀ ਤੋਂ ਬਾਹਰ ਕਰ ਦਿੱਤਾ ਗਿਆ। ਬੱਚਿਆਂ ਸਮੇਤ ਇਹਨਾਂ ਔਰਤਾਂ ਨੂੰ ਕੋਠੀ ਤੋਂ ਬਾਹਰ ਕੱਢ ਕੇ ਇਸ ਪੂਰੇ ਘਰ ਨੂੰ ਜ਼ਿੰਦਰੇ ਲਾ ਦਿੱਤੇ ਗਏ ਅਤੇ ਸੀਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੋਵੇਂ ਮਹਿਲਾਵਾਂ ਗਲੀ 'ਚ ਖੜੀਆਂ ਰੋਂਦੀਆਂ ਦਿਖਾਈ ਦਿੱਤੀਆਂ। ਹਾਲਾਂਕਿ ਇਸ ਦੌਰਾਨ ਮੀਡੀਆ ਵੱਲੋਂ ਵੀ ਬੈਂਕ ਮੁਲਾਜ਼ਮਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਮੀਡੀਆ ਦੇ ਅੱਗੇ ਆਉਣ ਤੋਂ ਕਤਰਾਉਂਦੇ ਰਹੇ। ਪਰ ਦੂਜੇ ਪਾਸੇ ਇਹ ਮਹਿਲਾਵਾਂ ਰੋ ਰੋ ਕੇ ਦੁਹਾਈ ਦਿੰਦੀਆਂ ਰਹੀਆਂ ਕਿ ਉਹਨਾਂ ਦੀ ਕੋਠੀ ਨੂੰ ਨਾ ਕੁਰਕ ਕੀਤਾ ਜਾਵੇ, ਪਰ ਬੈਂਕ ਮੁਲਾਜ਼ਮਾਂ ਨੇ ਕਿਸੇ ਦੀ ਵੀ ਨਾ ਸੁਣੀ ਅਤੇ ਪੁਲਿਸ ਨੂੰ ਨਾਲ ਲੈ ਕੇ ਇਹਨਾਂ ਨੂੰ ਕੋਠੀ ਤੋਂ ਬਾਹਰ ਕਰ ਦਿੱਤਾ ਅਤੇ ਘਰ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ।
ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ।
ਨਹੀਂ ਜਾਣਾ, ਚੱਲ ਉੱਥੇ ਛੱਡ ਕੇ ਚੱਲ ਚੱਲ ਆ ਜਾ।
ਹਾਏ। ਹਾਏ, ਮੈਂ ਮਰ ਗਈ, ਹਾਏ, ਮੈਂ ਮਰ ਗਈ, ਹਾਏ, ਮੈਂ
ਤਾਂ ਜਾਣਕਾਰੀ ਮੁਤਾਬਕ ਯੂਨੀਅਨ ਬੈਂਕ ਆਫ ਇੰਡੀਆ ਦਾ ਕਰਜ਼ਾ ਨਾ ਵਾਪਸ ਕਰਨ ਦੀ ਸੂਰਤ 'ਚ ਬੈਂਕ ਕਰਮਚਾਰੀਆਂ ਵੱਲੋਂ ਡਿਊਟੀ ਮੈਜਿਸਟ੍ਰੇਟ ਦੀ ਮੌਜੂਦਗੀ 'ਚ ਦੋ ਵਿਧਵਾ ਔਰਤਾਂ ਸਣੇ ਇੱਕ ਮਾਸੂਮ ਬੱਚੇ ਨੂੰ ਕੋਠੀ ਤੋਂ ਬਾਹਰ ਕੱਢ ਦਿੱਤਾ ਅਤੇ ਕੋਠੀ ਨੂੰ ਤਾਲਾ ਲਗਾ ਕੇ ਸੀਲ ਕਰ ਦਿੱਤਾ ਗਿਆ। ਦਰਅਸਲ ਇਹ ਪੂਰਾ ਮਾਮਲਾ ਗੁਰਦਾਸਪੁਰ ਦੀ ਪੁਸ਼ਪਾ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਵਿਧਵਾ ਔਰਤ ਗਗਨਦੀਪ ਕੌਰ, ਜੋ ਕਿ ਆਪਣੇ ਬੱਚੇ ਅਤੇ ਸੱਸ ਸਮੇਤ ਇਸ ਕੋਠੀ ਵਿੱਚ ਰਹਿ ਰਹੀ ਸੀ, ਉਸ ਦੇ ਸਹੁਰੇ ਨੇ ਇਸ ਬੈਂਕ ਤੋਂ ਦਸ ਲੱਖ ਰੁਪਏ ਦਾ ਕਰਜ਼ਾ ਲਿਆ ਸੀ, ਪਰ ਬਾਅਦ ਵਿੱਚ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਬੈਂਕ ਦਾ ਕਰਜ਼ਾ ਨਾ ਵਾਪਸ ਕਰਨ ਕਾਰਨ ਇਸ ਔਰਤ ਦਾ ਪਤੀ ਵੀ ਪਰੇਸ਼ਾਨ ਰਹਿਣ ਲੱਗਿਆ ਅਤੇ ਉਸ ਨੇ ਵੀ ਆਤਮ ਹੱਤਿਆ ਕਰ ਲਈ, ਜਿਸ ਤੋਂ ਬਾਅਦ ਹੁਣ ਇਹ ਸਾਰਾ ਕਰਜ਼ਾ ਇਹਨਾਂ ਦੋ ਔਰਤਾਂ ਦੇ ਸਿਰ ਤੇ ਪੈ ਗਿਆ ਹੈ। ਪਰ ਹੁਣ ਜਦੋਂ ਇਹਨਾਂ ਤੋਂ ਕਰਜ਼ਾ ਨਾ ਮੋੜਿਆ ਗਿਆ ਤਾਂ ਬੈਂਕ ਮੁਲਾਜ਼ਮਾਂ ਨੇ ਡਿਊਟੀ ਮੈਜਿਸਟ੍ਰੇਟ ਅਤੇ ਪੁਲਿਸ ਦੀ ਮਦਦ ਦੇ ਨਾਲ ਇਹਨਾਂ ਨੂੰ ਘਰ ਤੋਂ ਬਾਹਰ ਕਰ ਦਿੱਤਾ ਅਤੇ ਕੋਠੀ ਨੂੰ ਤਾਲਾ ਲਾ ਦਿੱਤਾ।
ਉਹ ਸ਼ਾਂਤ ਹੋ ਜਾਓ, ਸ਼ਾਂਤ।
ਸਰ, ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ ਨੌਂ ਸਾਲ ਦਾ ਤੇ ਮੇਰੇ ਹਸਬੈਂਡ ਦੀ ਚਾਰ ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨੇ ਨਾਲ ਲਿਆ, ਤੇ ਹੁਣ ਬੈਂਕ ਵਾਲੇ ਸਾਨੂੰ ਕੋਲ ਸਾਨੂੰ ਬਾਹਰ ਕਰ ਦਿੱਤਾ। ਮੈਂ ਮੈਂ ਆਪਣੇ ਬੱਚੇ ਨੂੰ ਸਰ ਕਿੱਥੇ ਮੈਂ ਜਾਵਾਂ? ਸਰ, ਪੇ ਕਰਨ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ, ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ। ਸਰ, ਦਸ ਲੱਖ ਸੀਗਾ ਤੇ ਹੁਣ ਸੋਲਾਂ ਲੱਖ ਇਹਨਾਂ ਨੇ ਕੀਤਾ। ਪਲੀਜ਼ ਸਰ, ਮੈਨੂੰ ਇਨਸਾਫ ਦੇ ਕਿਉਂਕਿ ਇਹ ਕਰਜ਼ਾ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀਗਾ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਬੰਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ? ਹਾਏ ਰੱਬਾ, ਮੈਂ ਮਰ ਜਾਣਾ ਈ, ਮੈਨੂੰ ਕੋਈ ਗੱਲ ਨਹੀਂ ਆਉਂਦੀ।
ਤੇ ਕੀ ਗੱਲ ਹੋਈ ਹੈ?
ਹਾਏ, ਮੈਂ ਕੀ ਕਰਾਂ? ਹਾਏ, ਮੈਂ ਮਰ ਗਈ। ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾਂ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ, ਮੈਂ ਕਿੱਥੇ ਜਾਵਾਂ ਹੁਣ?
ਉਧਰ ਮੌਕੇ ਤੇ ਮੌਜੂਦ ਡਿਊਟੀ ਮੈਜਿਸਟ੍ਰੇਟ ਲਖਵਿੰਦਰ ਸਿੰਘ, ਨਾਇਬ ਤਹਿਸੀਲਦਾਰ ਧਾਰੀਵਾਲ ਨੇ ਦੱਸਿਆ ਹੈ ਕਿ ਮਾਣਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਹੁਕਮਾਂ ਤਹਿਤ ਬੈਂਕ ਵੱਲੋਂ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਜਦਕਿ ਬੈਂਕ ਵਾਲਿਆਂ ਵੱਲੋਂ ਇਹਨਾਂ ਨੂੰ ਕਰਜ਼ਾ ਵਾਪਸ ਕਰਨ ਸੰਬੰਧੀ ਕਈ ਵਾਰ ਨੋਟਿਸ ਦਿੱਤੇ ਗਏ ਸੀ, ਪਰ ਇਹਨਾਂ ਨੇ ਬੈਂਕ ਵੱਲੋਂ ਭੇਜੇ ਨੋਟਿਸਾਂ ਦਾ ਕੋਈ ਜਵਾਬ ਨਹੀਂ ਦਿੱਤਾ ਅਤੇ ਨਾ ਹੀ ਕਰਜ਼ੇ ਨੂੰ ਵਾਪਸ ਕੀਤਾ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਕੋਠੀ ਨੂੰ ਮਜਬੂਰਨ ਸੀਲ ਕਰਨਾ ਪਿਆ।
ਇਹ ਕੋਠੀ ਦੇ ਨਾਲ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ, ਹਾਊਸਿੰਗ ਲੋਨ ਲਿਆ ਜੀ। ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ ਬੈਂਕ ਦੇ ਨੇ ਅਦਾ ਨਹੀਂ ਕੀਤੇ ਤੇ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ। ਇਹ ਆਰਡਰ ਹੋਏ ਆ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਦੇ, ਛੇ ਮਹੀਨੇ ਹੋ ਗਏ ਆ ਹੋਏ ਆਰਡਰ ਨੂੰ, ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ, ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ। ਬਾਰੇ ਦੱਸ ਸਕਦੇ ਸਾਢੇ ਸੋਲਾਂ ਲੱਖ ਰੁਪਏ ਇਸ ਵੇਲੇ ਪੈਂਡਿੰਗ ਹੈ ਜੀ ਇਹਨਾਂ ਦੇ। ਇਹ ਤਾਂ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ।
ਇਹ ਪ੍ਰੋਪਰ ਕਾਰਵਾਈ ਹੋਣ ਤੇ ਬਾਵਜੂਦ ਛੇ ਮਹੀਨੇ ਹੋ ਗਏ ਆ ਤੇ ਛੇ ਮਹੀਨੇ ਦਾ ਟਾਈਮ ਇਹਨਾਂ ਕੋਲ ਹੈਗਾ ਹੀ, ਬੈਂਕ ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਸੀ।
ਤਾਂ ਉੱਧਰ ਜਦੋਂ ਮੀਡੀਆ ਵੱਲੋਂ ਬੈਂਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੈਮਰੇ ਅੱਗੇ ਬੋਲਣ ਤੋਂ ਗੁਰੇਜ਼ ਕਰਦੇ ਰਹੇ, ਪਰ ਦੂਜੇ ਪਾਸੇ ਇਹ ਸੱਸ, ਨੂੰਹ ਅਤੇ ਬੱਚਾ ਰੋ ਰੋ ਕੇ ਦੁਹਾਈਆਂ ਦਿੰਦੇ ਰਹੇ ਕਿ ਉਹਨਾਂ ਨੂੰ ਕੋਠੀ ਤੋਂ ਬਾਹਰ ਨਾ ਕੱਢਿਆ ਜਾਵੇ, ਇਹੀ ਉਹਨਾਂ ਦੀ ਆਖਰੀ ਉਮੀਦ ਹੈ ਜਾਂ ਫਿਰ ਕਹਿ ਲਈਏ ਕਿ ਇਹੀ ਉਹਨਾਂ ਦੇ ਰਹਿਣ ਦਾ ਅਤੇ ਜੀਣ ਦਾ ਸਹਾਰਾ ਹੈ। ਪਰ ਬੈਂਕ ਮੁਲਾਜ਼ਮਾਂ ਅਤੇ ਪੁਲਿਸ ਮੁਲਾਜ਼ਮਾਂ ਨੇ ਇੱਕ ਵੀ ਨਾ ਸੁਣੀ ਅਤੇ ਇਹਨਾਂ ਨੂੰ ਕੋਠੀ ਤੋਂ ਬਾਹਰ ਕਰ ਦਿੱਤਾ ਅਤੇ ਅਤੇ ਗੇਟਾਂ ਨੂੰ ਜਿੰਦਰੇ ਲਾ ਕੇ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਫਿਲਹਾਲ ਵਿਧਵਾ ਸੱਸ ਅਤੇ ਨੂੰਹ ਨੇ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.